ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਗਣਕਾ ਪਾਪਣ ਦੀ, ਜਿਸ ਦਾ ਨਾਮ ਚੰਦਰਾਮਣੀ ਸੀ, ਜਿਸ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਕਰ ਆਉਂਦਾ ਹੈ, ਜਾ ਕੋ ਸਿਮਰ ਅਜਾਮਲ ਉਧਰਿਓ ਗਣਕਾ ਉਹ ਗਤ ਪਾਈ। ਆਓ ਉਸ ਬਾਰੇ ਜਾਣਦੇ ਹਾਂ ਕਿ ਗਣਕਾ ਪਾਪਣ ਤੋਂ ਭਗਤਣੀ ਕਿਸ ਤਰ੍ਹਾਂ ਬਣੀ ਅਤੇ ਕਿਸ ਤਰ੍ਹਾਂ ਉਸਨੇ ਰੱਬ ਨੂੰ ਪਾ ਲਿਆ। ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਪੁਰਾਣੇ ਸਮਿਆਂ ਦੇ ਵਿੱਚ ਇੱਕ ਬੇਸਵਾ ਸੀ ਜਾਂ ਗਣਕਾ ਸੀ, ਜਿਸ ਦਾ ਅਸਲੀ ਨਾਮ ਚੰਦਰਾਮਣੀ ਸੀ। ਮਤਲਬ ਉਹ ਆਪਣਾ ਸਰੀਰ ਵੇਚ ਕੇ ਆਪਣਾ ਗੁਜ਼ਾਰਾ ਕਰਦੀ ਸੀ। ਸਾਰਾ ਹੀ ਜੀਵਨ ਪਾਪਾਂ ਨਾਲ ਭਰਿਆ ਹੋਇਆ। ਨਿੱਤ ਦਿਨ ਨਵੇਂ ਤੋਂ ਨਵੇਂ ਮਰਦ ਆਉਂਦੇ ਗਣਕਾ ਦੇ ਕੋਲ ਆਪਣੀ ਹਵਸ ਮਿਟਾਉਣ ਦੇ ਲਈ। ਗਣਕਾ ਦਾ ਮਨ ਭਾਵੇਂ ਇਸ ਕੰਮ ਤੋਂ ਅੱਕਿਆ ਹੋਇਆ ਸੀ, ਪਰ ਹੁਣ ਉਸ ਦੀ ਮਜਬੂਰੀ ਬਣ ਚੁੱਕੀ ਸੀ, ਜਿਸ ਨੂੰ ਉਹ ਆਪ ਛੱਡਣ ਤੋਂ ਅਸਮਰੱਥ ਸੀ, ਕਿਉਂਕਿ ਉਸ ਦੀ ਰੋਜੀ ਰੋਟੀ ਉਸ ਕੰਮ ਦੇ ਨਾਲ ਹੀ ਚੱਲਦੀ ਸੀ। ਹੋਰ ਕੋਈ ਕੰਮ ਉਸ ਨੂੰ ਆਉਂਦਾ ਨਹੀਂ ਸੀ। ਪ੍ਰਭੂ ਦੀ ਨੇਤ ਅਜਿਹੀ ਹੋਈ ਕਿ ਇੱਕ ਦਿਨ ਚੰਗਾ ਮੌਲੇਦਾਰ ਮੀਂਹ ਪਿਆ, ਝੜੀ ਲੱਗ ਗਈ। ਇੱਕ ਮਹਾਂਪੁਰਸ਼ ਜਿਹੜਾ ਰਸਤੇ ਵਿੱਚ ਜਾ ਰਿਹਾ ਸੀ, ਮੀਂਹ ਕਰਕੇ ਘਿਰ ਗਿਆ। ਉਹ ਅਚਾਨਕ ਗਣਕਾ ਦੇ ਕੋਠੇ ਤੇ ਦੀਵਾ ਬਲਦਾ ਦੇਖ ਕੇ ਉੱਥੇ ਰੁਕ ਗਿਆ। ਦਰਵਾਜ਼ਾ ਖੜਕਾਇਆ। ਗਣਕਾ ਨੇ ਦਰਵਾਜ਼ੇ ਦੀ ਆਵਾਜ਼ ਸੁਣ ਕੇ ਮਨ ਵਿੱਚ ਸੋਚਿਆ ਅਤੇ ਬਹੁਤ ਖੁਸ਼ ਹੋਈ ਕਿ ਮੇਰੀ ਪ੍ਰਸਿੱਧੀ ਇੰਨੀ ਦੂਰ ਤੱਕ ਹੈ, ਮੈਂ ਇੰਨੀ ਸੋਹਣੀ ਹਾਂ ਕਿ ਇੰਨੇ ਜ਼ੋਰਦਾਰ ਮੀਂਹ ਦੇ ਵਿੱਚ ਵੀ ਮੇਰੇ ਕੋਲ ਰਾਤ ਨੂੰ ਗਾਹਕ ਆਉਂਦੇ ਹਨ। ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਅੱਗੋਂ ਆਵਾਜ਼ ਆਈ, ਪੁੱਤਰੀ ਸਾਨੂੰ ਰਾਤ ਕੱਟ ਲੈਣ ਦੇ, ਬਾਹਰ ਮੀਂਹ ਬਹੁਤ ਹੈ, ਅੱਗੇ ਜਾਣਾ ਅਸੰਭਵ ਹੈ। ਇਹ ਪਹਿਲੀ ਦਫਾ ਸੀ ਗਣਕਾ ਦੀ ਜ਼ਿੰਦਗੀ ਵਿੱਚ ਜੇਕਰ ਕਿਸੇ ਨੇ ਉਸ ਨੂੰ ਪੁੱਤਰੀ ਕਹਿ ਕੇ ਸੰਬੋਧਨ ਕੀਤਾ ਸੀ। ਇਹ ਜ਼ਿੰਦਗੀ ਵਿੱਚ ਪਹਿਲੀ ਦਫਾ ਸੀ ਕਿ ਕਿਸੇ ਨੇ ਗਣਕਾ ਨੂੰ ਪੁੱਤਰੀ ਕਹਿ ਕੇ ਸੰਬੋਧਨ ਕੀਤਾ, ਨਹੀਂ ਤਾਂ ਬਾਕੀ ਸਾਰੇ ਆਪਣੀ ਹਵਸ ਕਰਕੇ ਉਸ ਨੂੰ ਕਾਮੀ ਨਾਮਾਂ ਨਾਲ ਬੁਲਾਉਂਦੇ। ਸੋ ਗਣਕਾ ਨੇ ਮਹਾਂਪੁਰਸ਼ਾਂ ਨੂੰ ਅੰਦਰ ਬੁਲਾਇਆ ਅਤੇ ਚੰਗੀ ਆਓ ਭਗਤ ਕੀਤੀ। ਆਪਣੇ ਕੰਮਾਂ ਤੋਂ ਤਾਂ ਗਣਕਾ ਦਾ ਪਹਿਲਾਂ ਹੀ ਜੀ ਅੱਕ ਚੁੱਕਾ ਸੀ, ਉੱਤੋਂ ਮਹਾਂਪੁਰਸ਼ਾਂ ਦੀ ਸੰਗਤ ਨੇ ਪ੍ਰਭਾਵ ਪਾਇਆ ਕਿ ਗਣਕਾ ਦਾ ਹਿਰਦਾ ਬਲੂੰਦਰਿਆ ਗਿਆ। ਉਸ ਨੂੰ ਆਪਣੇ ਪਾਪ ਨਜ਼ਰ ਆਉਣ ਲੱਗ ਪਏ, ਮਨ ਵਿੱਚ ਪਛਤਾਵਾ ਹੋਣ ਲੱਗ ਪਿਆ। ਸਾਧੂ ਦਾ ਉੱਚਾ ਸੁੱਚਾ ਜੀਵਨ ਦੇਖ ਕੇ ਗਣਕਾ ਅੰਦਰ ਵੀ ਮੁਕਤ ਹੋਣ ਦੀ ਤੜਫ ਪੈਦਾ ਹੋ ਗਈ। ਜਿਸ ਤਰ੍ਹਾਂ ਗੁਰਬਾਣੀ ਕਹਿੰਦੀ ਹੈ, ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਵਸ ਹੋਏ ਆਏ। ਤੇ ਮਹਾਂਵਾਕਾਂ ਅਨੁਸਾਰ ਗਣਕਾ ਦੇ ਵੀ ਹੁਣ ਭਲੇ ਦਿਵਸ ਆਉਣੇ ਸ਼ੁਰੂ ਹੋਣ ਵਾਲੇ ਸਨ। ਗਣਕਾ ਨੇ ਆਪਣੀ ਸਾਰੀ ਵਿਥਿਆ ਮਹਾਂਪੁਰਸ਼ਾਂ ਕੋਲ ਸੁਣਾ ਦਿੱਤੀ ਅਤੇ ਮੁਕਤੀ ਦਾ ਸਾਧਨ ਪੁੱਛਿਆ। ਸੰਤਾਂ ਕੋਲ ਇੱਕ ਤੋਤਾ ਸੀ ਜਿਹੜਾ ਕਿ ਰਾਮ ਰਾਮ ਬੋਲਦਾ। ਸੰਤਾਂ ਨੇ ਉਹ ਤੋਤਾ ਗਣਕਾ ਨੂੰ ਦੇ ਦਿੱਤਾ ਅਤੇ ਕਿਹਾ ਕਿ ਇਸ ਨੂੰ ਰਾਮ ਰਾਮ ਜਪਾਇਆ ਕਰ। ਗਣਕਾ ਉਸੇ ਤਰ੍ਹਾਂ ਕਹਿਣ ਲੱਗੀ, ਮਿੱਠੂ ਬੋਲੋ ਰਾਮ ਰਾਮ। ਅੱਗੋਂ ਤੋਤਾ ਬੋਲਦਾ ਰਾਮ ਰਾਮ। ਇਹ ਜੁਗਤ ਸਮਝਾ ਕੇ ਸੰਤ ਉੱਥੋਂ ਚਲੇ ਗਏ ਅਤੇ ਗਣਕਾ ਨੂੰ ਆਸ਼ੀਰਵਾਦ ਦੇ ਦਿੱਤਾ। ਗਣਕਾ ਹੁਣ ਰੋਜ਼ ਤੋਤੇ ਨੂੰ ਰਾਮ ਰਾਮ ਕਰਵਾਉਂਦੀ। ਇਸ ਤਰ੍ਹਾਂ ਕਰਦੇ ਕਰਦੇ ਉਸਦੇ ਮਨ ਦੀ ਮੈਲ ਕੱਟਣੀ ਸ਼ੁਰੂ ਹੋ ਗਈ। ਉਸ ਦਿਨ ਤੋਂ ਹੀ ਆਪਣਾ ਪਾਪਾਂ ਵਾਲਾ ਧੰਦਾ ਬੰਦ ਕਰ ਦਿੱਤਾ, ਬਸ ਨਾਮ ਹੀ ਜਪਿਆ ਕਰੇ। ਪਾਪਾਂ ਦੀ ਕੀਤੀ ਕਮਾਈ ਗਰੀਬਾਂ ਵਿੱਚ ਵੰਡ ਦਿੱਤੀ। ਇਸ ਤਰ੍ਹਾਂ ਸਾਰੇ ਸ਼ਹਿਰ ਵਿੱਚ ਚਰਚਾ ਛਿੜ ਗਈ ਕਿ ਗਣਕਾ ਪਾਪਣ ਸਾਧੂ ਬਣ ਗਈ। ਕੋਈ ਕੁਝ ਕਹੇ, ਕੋਈ ਕਹੇ ਗਣਕਾ ਦੀ ਲਿਵ ਲੱਗ ਗਈ ਅਤੇ ਕੋਈ ਕਹੇ ਪਖੰਡ ਕਰਦੀ ਹੈ। ਇਸੇ ਤਰ੍ਹਾਂ ਗਣਕਾ ਤੋਤੇ ਨੂੰ ਰਾਮ ਰਾਮ ਕਰਵਾਉਂਦੀ ਹੋਈ ਇੱਕ ਦਿਨ ਸਵਾਸ ਤਿਆਗ ਗਈ। ਉਸਨੇ ਸਾਰੀ ਜੋ ਜ਼ਿੰਦਗੀ ਪਾਪ ਕੀਤੇ ਸਨ, ਪਰ ਕੁਝ ਸਮਾਂ ਕੀਤੀ ਭਗਤੀ ਦੇ ਸਦਕਾ ਉਸਦਾ ਚੁਰਾਸੀ ਦਾ ਗੇੜ ਮੁੱਕ ਗਿਆ, ਜਮਾਂ ਦੀ ਮਾਰ ਤੋਂ ਬਚ ਗਈ। ਅੰਤ ਵੇਲੇ ਉਸਦੀ ਰੂਹ ਨੂੰ ਦੇਵਲੋਕ ਤੋਂ ਵਿਮਾਨ ਲੈਣ ਆਇਆ ਅਤੇ ਬੈਕੁੰਠ ਧਾਮ ਵਿੱਚ ਚਲੀ ਗਈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਬੰਦਾ ਭਾਵੇਂ ਕਿੰਨਾ ਵੀ ਪਾਪੀ ਹੋਵੇ, ਪਰ ਰਾਮ ਦਾ ਨਾਮ ਜਪਣ ਨਾਲ ਪਵਿੱਤਰ ਹੋ ਜਾਂਦਾ ਹੈ। ਪਾਪਾਂ ਵਿੱਚ ਫਸੇ ਨੂੰ ਰੱਬ ਕੱਢ ਲੈਂਦਾ ਹੈ, ਜੇਕਰ ਉਹਦੇ ਮਨ ਵਿੱਚ ਪਾਪਾਂ ਤੋਂ ਬਚਣ ਦੀ ਇੱਛਾ ਹੋਵੇ। ਜੇ ਅੰਦਰ ਇੱਛਾ ਨਾ ਹੋਵੇ ਤਾਂ ਪਾਪੀ ਨੂੰ ਪਾਪ ਪਿਆਰਾ ਲੱਗਦਾ ਹੈ, ਫਿਰ ਰੱਬ ਮੁਕਤੀ ਨਹੀਂ ਕਰਦਾ। ਭਾਈ ਗੁਰਦਾਸ ਜੀ ਨੇ ਆਪਣੀ ਬਾਣੀ ਵਿੱਚ ਗਣਕਾ ਦਾ ਬਿਆਨ ਇਸ ਤਰ੍ਹਾਂ ਕੀਤਾ ਹੈ। ਗਣਕਾ ਪਾਪਣ ਹੋਇ ਕੈ ਪਾਪਾਂ ਦਾ ਗਲ ਹਾਰ ਪਰੋਤਾ, ਮਹਾਂਪੁਰਖ ਅਚਾਣ ਚੱਕ ਗਣਕਾ ਵਾੜੇ ਆਏ ਖਲੋਤਾ। ਇਸ ਤਰ੍ਹਾਂ ਗਣਕਾ ਨੂੰ ਮਹਾਂਪੁਰਸ਼ਾਂ ਨੇ ਤਾਰ ਦਿੱਤਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।